ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Veg Cooking ਦੇ ਵਿੱਚ ਚੈਨਲ ਵਿੱਚ। ਅੱਜ ਆਪਾਂ kurkure ਬਣਾ ਕੇ ਤਿਆਰ ਕਰਾਂਗੇ ਜੀ। ਤੇ ਇਹਦੇ ਲਈ ਆਪਾਂ ਚੀਜ਼ਾਂ ਦੇਖ ਲੈਂਦੇ ਹਾਂ। ਇਹਨਾਂ ਦੇ ਲਈ ਬਣਾਉਣ ਦੇ ਲਈ ਆਪਾਂ ਨੂੰ ਚਾਹੀਦੇ ਆ ਜੀ ਅੱਧੀ ਕੌਲੀ ਤਾਂ ਆਪਾਂ ਚੌਲਾਂ ਦਾ ਆਟਾ ਲਿਆ ਏ, ਤੇ ਇਹ ਮਿਣ ਕੇ ਲੈਣੀਆਂ ਤੁਸੀਂ ਸਾਰੀਆਂ ਚੀਜ਼ਾਂ। ਅੱਧੀ ਕੌਲੀ ਚੌਲਾਂ ਦਾ ਆਟਾ, 2 ਚਮਚੇ besan ਦੇ ਆ, ਤੇ 1 ਚਮਚਾ ਆਪਾਂ ਨੋਰਮਲ ਰੋਟੀ ਪਕਾਉਣੀ ਹੁੰਦੀ ਜਿਹੜਾ ਉਹ ਆਟਾ ਏ, 1 ਚਮਚਾ ਏ ਆਟੇ ਦਾ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਕੜਾਹੀ ਦੇ ਵਿੱਚ ਮਿਕਸ ਕਰ ਲਿਆ ਏ। ਤੇ ਹੁਣ ਆਪਾਂ ਜਿਹੜਾ ਇਹਦੇ ਵਿੱਚ ਲੂਣ ਦਾ ਅੱਧਾ ਕੁ ਚਮਚਾ ਪਾ ਲਾਂਗੇ ਜੀ, ਤੇ ਇੱਕ ਚੁੰਡੀ ਆਪਾਂ ਜਿਹੜਾ ਘਰ 'ਚ ਆਪਾਂ ਆਮ ਮਿੱਠਾ ਸੋਡਾ ਰੱਖਿਆ ਵਾ ਹੁੰਦਾ ਆਪਣੀ ਦਾਲ ਪਾਣੀ 'ਚ ਪਾਉਣ ਨੂੰ, ਉਹ ਪਾ ਲਾਂਗੇ। ਤੇ ਇਹਨਾਂ ਨੂੰ ਮਿਕਸ ਕਰ ਲਾਂਗੇ ਜੀ ਆਪਾਂ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਇਹਦੇ ਵਿੱਚ ਆਪਾਂ 3 ਗੁਣਾ ਪਾਣੀ ਨਾਲ ਇਹ ਆਪਾਂ ਇਹਦਾ ਘੋਲ ਬਣਾ ਲੈਣਾ। ਜਿਵੇਂ ਅੱਧੀ ਕੌਲੀ ਆਪਾਂ ਚੌਲਾਂ ਦੀ ਪਾਈ ਸੀ, ਤੇ ਇਹਦੇ 3 ਗੁਣਾ ਆਪਾਂ ਪਾਣੀ ਪਾ ਕੇ ਤੇ ਇਹਦਾ ਘੋਲ ਬਣਾ ਲੈਣਾ ਵਧੀਆ। ਤੇ ਸਾਰਾ ਪਾਣੀ ਪਾ ਦਾਂਗੇ ਆਪਾਂ, ਤੇ ਇਹਦਾ ਪੂਰਾ ਗਾੜਾ ਘੋਲ ਬਣਾ ਲਾਂਗੇ ਆਪਾਂ। ਐਵੇਂ ਦਾ ਘੋਲ ਬਣਨਾ ਚਾਹੀਦਾ ਤੁਹਾਡਾ। ਤੇ ਹੁਣ ਆਪਾਂ ਇਹਨੂੰ ਪਕਾਵਾਂਗੇ ਜੀ ਸਿਲੰਡਰ 'ਤੇ। ਤੇ ਹੁਣ ਆਪਾਂ ਇਹਨੂੰ ਪਕਾਵਾਂਗੇ ਜਿੰਨਾ ਚਿਰ ਇਹ ਪੂਰਾ ਗਾੜਾ ਨਹੀਂ ਬਣ ਜਾਂਦਾ, ਜਿਵੇਂ ਆਪਾਂ ਆਟਾ ਗੁੰਨਿਆ ਹੁੰਦਾ ਏ ਜਦੋਂ, ਉਦੋਂ ਤੱਕ ਪਕਾਉਣਾ ਜਿੰਨਾ ਚਿਰ ਇਹ ਆਟੇ ਵਾਂਗੂ ਨਹੀਂ ਬਣ ਜਾਂਦਾ। ਤੇ ਉਦੋਂ ਬਾਅਦ ਫਿਰ ਆਪਾਂ ਇਹਦੇ kurkure ਬਣਾਵਾਂਗੇ ਜੀ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੁਸੀਂ, ਤੇ ਕਮੈਂਟ ਵੀ ਕਰਿਆ ਕਰੋ, ਤੇ ਆਪਾਂ ਨੂੰ ਸਪੋਰਟ ਕਰੋ ਜੀ। ਵੀਡੀਓ ਪੂਰੀ ਵੇਖਿਆ ਕਰੋ ਆਪਣੀ। ਐਵੇਂ ਦਾ ਆਟਾ ਬਣ ਗਿਆ ਜਦੋਂ ਤੁਸੀਂ ਉਦੋਂ ਗੈਸ ਬੰਦ ਕਰ ਦੇਣਾ ਹੈ। ਤੇ ਫਿਰ ਆਪਾਂ ਇਹਨੂੰ ਠੰਡਾ ਹੋਣ ਲਈ ਰੱਖ ਦਿਆਂਗੇ ਆਟੇ ਨੂੰ। ਇਹ ਬਿਲਕੁਲ ਗੁੰਨੇ ਹੋਏ ਆਟੇ ਦੀ ਤਰ੍ਹਾਂ ਬਣ ਗਿਆ ਏ ਹੁਣ, ਤੇ ਆਪਾਂ ਠੰਡਾ ਕਰਨ ਲਈ ਰੱਖ ਦਿਆਂਗੇ ਇਹਨੂੰ। ਤੇ ਠੰਡਾ ਹੋ ਗਿਆ ਜੀ, ਆਪਾਂ ਹੁਣ ਇਹਦੇ kurkure ਬਣਾਵਾਂਗੇ ਆਪਾਂ। ਤੇ ਤੁਸੀਂ ਐਵੇਂ ਨਾ ਬਣਾਇਓ kurkure, ਤੇ ਤੇਲ ਲਾ ਲਿਓ ਹੱਥਾਂ ਨੂੰ, ਨਹੀਂ ਤਾਂ ਨਾਲ ਚਿਪਕ ਜਾਣਗੇ। ਤੁਸੀਂ ਕੋਈ ਮਰਜ਼ੀ ਸ਼ੇਪ ਦੇ ਸਕਦੇ ਆ ਆਪਣੀ, ਤੇ ਹੱਥਾਂ ਨੂੰ ਤੇਲ ਲਾ ਲਾ ਕੇ ਤੁਸੀਂ ਬਣਾਈ ਚੱਲਿਓ। ਐਵੇਂ ਆਪਾਂ ਸਾਰੇ kurkure ਬਣਾ ਕੇ ਤਿਆਰ ਕਰ ਲਿਆ ਜੀ। ਤੁਸੀਂ ਆਪਣੀ ਮਰਜ਼ੀ ਦੀ ਸ਼ੇਪ ਦੇ ਸਕਦੇ ਆ ਇਹਨਾਂ ਨੂੰ। ਤੇਲ ਲਾਇਆ ਏ ਆਪਾਂ ਹੱਥਾਂ ਨੂੰ, ਨਹੀਂ ਤਾਂ ਇਹ ਚਿਪਕ ਜਾਂਦਾ ਏ। ਤੇ ਹੱਥਾਂ ਨਾਲ ਤੇਲ ਲਾਉਣ 'ਤੇ ਚਿਪਕੂਗਾ ਨਹੀਂ ਆਪਣੇ ਨਾਲ kurkure. ਤੇ ਆਪਾਂ ਤੇਲ ਜਿਹੜਾ ਗਰਮ ਕਰ ਲਿਆ, ਤੇ ਹੁਣ ਆਪਾਂ ਇਹਨੂੰ ਫੁੱਲ ਅੱਗ 'ਤੇ ਪਕਾਵਾਂਗੇ। ਤੇ ਜਦੋਂ ਪੱਕ ਜਾਣਗੇ ਆਪੇ ਉੱਪਰ ਆ ਜਾਣਗੇ, ਤੁਸੀਂ ਫਿਕਰ ਨਾ ਕਰੋ ਕਿ ਇਹ ਕੜਾਹੀ ਨਾਲ ਚਮਟ ਗਏ। ਤੇ ਆਪੇ ਇਹਨਾਂ ਨੇ ਕੜਾਹੀ ਛੱਡ ਦੇਣੀ ਜਦੋਂ ਇਹ ਪੱਕ ਗਏ। ਤੇ ਇਹਨਾਂ ਨੂੰ ਬਰਾਊਨ ਹੋਣ ਤੱਕ ਆਪਾਂ ਪਕਾ ਲਾਂਗੇ। ਬਹੁਤ ਹੀ ਟੇਸਟੀ kurkure ਬਣਦੇ ਆ ਇਹ ਕ੍ਰਿਸਪੀ ਕ੍ਰਿਸਪੀ। ਤੁਸੀਂ ਵੀ ਆਪਦੇ ਬੱਚਿਆਂ ਨੂੰ ਜ਼ਰੂਰ ਬਣਾ ਕੇ ਖਵਾਇਓ। ਬਾਜ਼ਾਰ ਨੂੰ ਲਿਆਉਣ ਨਾਲੋਂ ਤਾਂ ਚੰਗਾ ਹੈ ਕਿ ਆਪਾਂ ਆਪਣੇ ਘਰੇ ਬਣਾ ਲਈਏ। ਬਹੁਤ ਹੀ ਜ਼ਿਆਦਾ ਟੇਸਟੀ ਬਣੇ ਸੀ ਇਹ।
ਤੇ ਬਰਾਊਨ ਹੋਣ ਤੱਕ ਆਪਾਂ ਇਹਨਾਂ ਸਾਰਿਆਂ ਕੁਰਕਰਿਆਂ ਨੂੰ ਐਵੇਂ ਪਕਾ ਲਾਂਗੇ। ਹੁਣ ਆਪਾਂ ਦੂਜਾ ਪੂਰ ਪਾਤਾ ਜੀ ਵਿੱਚ। ਇਹਨਾਂ ਨੇ ਆਪੇ ਕੜਾਹੀ ਛੱਡ ਕੇ ਉੱਪਰ ਆ ਜਾਂਦੇ ਆ ਇਹ। ਕੇਰਾਂ ਤਾਂ ਕੜਾਹੀ ਦੇ ਤੁਹਾਨੂੰ ਐਂ ਲੱਗੂਗਾ ਵੀ ਥੱਲੇ ਲੱਗ ਗਏ, ਪਰ ਇਹ ਆਪੇ ਉੱਪਰ ਆ ਜਾਣਗੇ। ਤੇ ਆਪਾਂ ਸਾਰੇ kurkure ਬਣਾ ਕੇ ਤਿਆਰ ਕਰ ਲਏ ਆ ਜੀ। ਤੇ ਇਹਦੇ ਵਿੱਚ ਤੁਸੀਂ ਆਪਦੇ ਹਿਸਾਬ ਨਾਲ ਨੂਣ ਪਾ ਲਿਓ ਤੇ ਥੋੜ੍ਹੀ ਜਿਹੀ ਆਪਾਂ ਕਸ਼ਮੀਰੀ ਲਾਲ ਮਿਰਚ ਪਾਈ ਆ। ਤੇ ਇਹਨਾਂ ਨੂੰ ਹਿਲਾ ਕੇ ਆਪਾਂ ਸਰਵ ਕਰਾਂਗੇ। ਬਹੁਤ ਹੀ ਜ਼ਿਆਦਾ ਟੇਸਟ ਬਣੇ ਸੀਗੇ ਜੀ ਇਹ। ਤੁਸੀਂ ਵੀ ਬਣਾਇਓ, ਆਪਣੇ ਬੱਚਿਆਂ ਨੂੰ ਖਵਾਇਓ, ਬੱਚਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਉਂਦੇ ਆ kurkure. ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਹੈ ਜੀ।